ਔਰ ਇਹ ਗਣਪਤੀ ਦਿਵਸ ਬਹੁਤ ਹੀ ਧੂਮਧਾਮ ਨਾਲ ਔਰ ਬੜੇ ਹੀ ਚਾਵਾਂ ਲਾਡਾਂ ਨਾਲ ਮਨਾਇਆ ਜਾਂਦਾ ਵਾ। ਇਹ ਗਣਪਤੀ ਦਿਵਸ ਸੰਗਤ ਇੰਨੀ ਲਾਡ ਚਾਵ ਨਾਲ ਕਰਦੀ ਹੈ ਕਿ ਅਸੀਂ ਗਿਆਰਾਂ ਦਿਨ ਇਸ ਤਰੀਕੇ ਨਾਲ ਰੱਖੀ ਰਹੇ ਕਿ ਹਰ ਬੰਦਾ ਬਾਬਾ ਜੀ ਦੀ ਪੂਜਾ ਕਰਨ ਵਾਸਤੇ ਬੇਚੈਨ ਹੈ ਔਰ ਇੰਨੇ ਵਧੀਆ ਤਰੀਕੇ ਨਾਲ ਮਨਾ ਰਹੇ ਸੰਗਤ ਸਾਡੀ। ਹਰ ਰੋਜ਼ ਨਵੇਂ ਨਵੇਂ ਖਾਣੇ ਪਕਵਾਨ ਆ ਰਹੇ ਬਾਬਾ ਜੀ ਨੇ ਔਰ ਬੜੀ ਧੂਮ-ਧਾਮ ਨਾਲ ਇਹ ਦਿਵਸ ਰੋਜ਼ ਹੀ ਕੀਰਤਨ ਮਨਾਇਆ ਜਾਂਦਾ, ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਔਰ ਬੜੇ ਅੱਛੇ ਅੱਛੇ ਬਾਬਾ ਜੀ ਦੇ ਪਕਵਾਨ ਆਉਂਦੇ ਨੇ ਔਰ ਹਰ ਹੀ ਭਗਤ, ਜੋ ਵੀ ਭਗਤ ਹੈ, ਬਹੁਤ ਹੀ ਸ਼ਰਧਾ ਭਾਵ ਦੇ ਨਾਲ ਇਸ ਦਿਵਸ ਨੂੰ ਮਨਾ ਰਿਹਾ ਹੈ। ਕਿ ਲੱਗਦਾ ਹੈ ਕਿ ਇਹ ਮੇਲਾ ਸਾਡਾ ਹੋਰ ਵੀ ਵੱਡਾ ਹੋ ਜਾਣਾ।
ਲੋਕ ਦੋ ਦਿਨ, ਚਾਰ ਦਿਨ, ਪੰਜ ਦਿਨ, ਸੱਤ ਦਿਨ ਰੱਖਦੇ ਨੇ। ਤੁਹਾਡੇ ਵੱਲੋਂ ਮਾਂ ਕਾਲੀ ਨੰਦੀ ਕਲੇਸ਼ਵਰ ਮੰਦਿਰ ਦੇ ਵਿੱਚ ਗਿਆਰਾਂ ਦਿਨ ਦਾ ਬਾਬਾ ਜੀ ਦਾ।
ਹਾਂਜੀ, ਗਿਆਰਾਂ ਦਿਨ ਇਸ ਤਰ੍ਹਾਂ ਨੇ ਕਿ ਗਿਆਰਾਂ ਜਿੰਨੀ ਸਾਡੀ ਸੰਗਤ ਆ, ਉਹ ਕਹਿੰਦੇ ਸੀ ਬਾਬਾ ਜੀ ਨੂੰ ਗਿਆਰਾਂ ਦਿਨ ਹੀ ਰੱਖਾਂਗੇ, ਤਾਂ ਕਿ ਇਸ ਜਿਹੜਾ ਦਿਵਸ ਆਉਂਦਾ ਹੈ ਕਿ ਜਿਸ ਨੇ ਵੀ ਇਸ ਬਾਬਾ ਜੀ ਦੀ ਗਿਆਰਾਂ ਦਿਨ ਪੂਜਾ ਕੀਤੀ ਨਾ, ਉਹ ਜੋ ਵੀ ਭਗਤ ਹੈ, ਜਿਸ ਨੇ ਵੀ ਸ਼ਰਧਾ ਨਾਲ ਪੂਜਾ ਕੀਤੀ, ਉਹ ਇੰਨਾ ਫੁੱਲਿਆ ਫੁੱਲਿਆ ਕਿ ਅਗਲੇ ਬੰਦੇ ਨੂੰ, ਹਰ ਭਗਤ ਨੂੰ ਹੋਰ ਵੀ ਆਸਥਾ ਹੁੰਦੀ ਹੈ ਕਿ ਅਗਲੇ ਸਾਲ ਅਸੀਂ ਵੱਧ ਚੜ੍ਹ ਕੇ ਕਰੀਏ।